ਅੱਜ ਸਵੇਰ ਤੋਂ ਹੀ ਮੈਂ ਨਾਭਾ 'ਚ ਮੀਟਿੰਗਾਂ ਕਰਨ ਵਾਸਤੇ ਆਇਆ। ਪਰਮਾਤਮਾ ਦੀ ਕਿਰਪਾ ਆ, ਬਹੁਤ ਜ਼ਿਆਦਾ ਰਿਸਪਾਂਸ ਮਿਲ ਰਿਹਾ, ਪਬਲਿਕ ਖੁੱਲ੍ਹ ਕੇ ਬਾਹਰ ਆ ਰਹੀ ਹੈਗੀ। ਮੈਂ ਸਮਝਦਾ ਕਿ ਲ- punjab ਦੇ ਲੋਕਾਂ ਨੇ ਜਿਹੜਾ ਦੋ ਵਾਰੀ congress ਔਰ ਆਮ ਆਦਮੀ ਪਾਰਟੀ ਨੇ ਝੂਠ ਬੋਲ ਕੇ ਫਰਾਡ ਕਰੇ ਆ ਨਾ, ਉਹਨਾਂ ਫਰਾਡਾਂ ਦਾ ਜਵਾਬ ਲੋਕ ਸ਼੍ਰੋਮਣੀ ਅਕਾਲੀ ਦਲ ਨੂੰ ਵੋਟਾਂ ਪਾ ਕੇ ਦੇਣਗੇ।
ਸਰ, ਨੌਜਵਾਨਾਂ ਦਾ ਕਿੰਨਾ ਕਿਹੋ ਜਿਹਾ ਰਿਸਪਾਂਸ ਮਿਲ ਰਿਹਾ?
ਬੜਾ ਪਿਆਰ ਮਿਲ ਰਿਹਾ। ਤੁਸੀਂ ਦੇਖੋ, ਮੈਂ ਜਿੱਥੇ ਜਾ ਰਿਹਾ ਹਜ਼ਾਰਾਂ ਦੀ ਰੈਲੀ ਹੋ ਰਹੀ ਆ। ਪਿੱਛੇ ਮੈਂ ਨਾਭਾ ਸਾਰਾ ਯਾਰ ਮੈਨੂੰ ਕਰ ਲੈਣ ਦੇ, ਹੁਣ ਮੈਂ ਨਾ ਲੈਣ। ਪਿੱਛੇ ਨਾਭੇ ਤੋਂ ਮੈਂ ਆਇਆ, ਦਸ ਹਜ਼ਾਰ ਬੰਦਿਆਂ ਦਾ ਇਕੱਠ ਸੀਗਾ। ਸਵੇਰ ਦੀਆਂ ਤਕਰੀਬਨ ਲਾ ਲਓ ਵੀ ਚੌਦਾਂ ਪੰਦਰਾਂ ਮੀਟਿੰਗਾਂ ਹੋ ਲਈਆਂ। ਬੜਾ ਪਿਆਰ ਲੋਕਾਂ ਤੋਂ ਲੈ ਰਿਹਾ। ਬੀਬੀਆਂ ਵੱਡੀ ਗਿਣਤੀ 'ਚ ਆ ਰਹੇ ਆ, ਨੌਜਵਾਨ ਵੱਡੀ ਗਿਣਤੀ 'ਚ ਆ ਰਹੇ ਆ, ਬਜ਼ੁਰਗ ਮੈਨੂੰ ਆਸ਼ੀਰਵਾਦ ਦੇਣ ਵਾਸਤੇ ਆ ਰਹੇ ਆ। ਮੈਂ ਤਕਰੀਬਨ ਸਾਢੇ ਚਾਰ ਸੌ ਦੇ ਕਰੀਬ ਮੀਟਿੰਗਾਂ ਕਰ ਲਈਆਂ, ਮੇਰੇ ਵਿਰੋਧੀ ਪੰਜਾਹ ਵੀ ਨਹੀਂ ਕਰ ਸਕੇ। ਸੋ ਮੈਨੂੰ ਲੱਗਦਾ ਕਿ ਸ਼੍ਰੋਮਣੀ ਅਕਾਲੀ ਦਲ ਇੱਥੋਂ ਬਹੁਤ ਵੱਡੀ ਲੀਡ ਨਾਲ ਆਪਾਂ ਜਿੱਤ ਪ੍ਰਾਪਤ ਕਰਾਂਗੇ।
ਉਹਨਾਂ ਨੂੰ ਖੜੇ ਹੋ ਕੇ
ਮੈਂ ਧੰਨਵਾਦ ਕਰਨਾ ਚਾਹੁੰਦਾ ਲੋਕਾਂ ਦਾ ਕਿ ਲੋਕਾਂ ਨੇ ਮਨ ਬਣਾ ਲਿਆ ਕਿ ਆਪਣੇ punjab ਨਾਲ, ਆਪਣੇ ਉਮੀਦਵਾਰ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਨਾਲ ਖੜਨਾ ਹੈ। ਔਰ ਲੋਕਾਂ ਦਾ ਲੋਕਾਂ ਨੇ ਦੇਖ ਲਿਆ ਸਾਢੇ ਸੱਤ ਸਾਲ ਦਾ ਜਿਹੜਾ ਰਾਜ ਹੈ, ਇਹ ਬਿਲਕੁਲ ਖੋਖਲੀਆਂ ਗੱਲਾਂ, ਝੂਠੀਆਂ ਗੱਲਾਂ ਸਾਬਤ ਹੋ ਗਈਆਂ ਔਰ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਐਨ ਕੇ ਸ਼ਰਮਾ ਜੀ ਨੂੰ ਬਹੁਤ ਵੱਡਾ ਹੁੰਗਾਰਾ ਮਿਲ ਰਿਹਾ। ਨਾਭੇ ਦੇ ਵਿੱਚੋਂ ਚੋਣ ਨਿਸ਼ਾਨ ਇੱਕ ਨੰਬਰ ਤੇ ਆਇਆ ਤੇ ਨਾਭੇ ਦੇ ਵਿੱਚੋਂ ਵੀ ਚੋਣ ਨਿਸ਼ਾਨ ਨੂੰ ਇੱਕ ਨੰਬਰ ਤੇ ਲੈ ਕੇ ਆਵਾਂਗੇ ਔਰ ਸਾਡੀ ਜਿੱਤ ਜਿਹੜੀ ਹੈ ਨਾਭੇ ਹਲਕੇ 'ਚ ਹੋਏਗੀ।
ਦੇਖੋ ਜੀ, ਜਿਹੜੀਆਂ ਇੱਕ ਜੂਨ ਨੂੰ ਲੋਕ ਸਭਾ ਦੀਆਂ ਚੋਣਾਂ ਹੋਣ ਜਾ ਰਹੀਆਂ ਨੇ, ਉਹਦੇ ਵਿੱਚ ਸਾਡ ਸਾਡੇ ਪਾਰਟੀ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਵੱਲੋਂ ਸ਼੍ਰੋਮਣੀ ਅਕਾਲੀ ਦਲ ਦੇ ਬਹੁਤ ਹੀ ਸੂਝਵਾਨ, ਦਿਆਨਦਾਰ, ਨੇਕ ਦਿਲ ਇਨਸਾਨ ਐਨ ਕੇ ਸ਼ਰਮਾ ਜੀ ਨੂੰ ਪਟਿਆਲਾ ਲੋਕ ਸਭਾ ਹਲਕੇ ਤੋਂ ਟਿਕਟ ਦਿੱਤੀ ਹੈ। ਅਤੇ ਤੁਸੀਂ ਦੇਖ ਰਹੇ ਹੋ ਅੱਜ ਨਾਭਾ ਦੀ ਵਾਰਡ ਨੰਬਰ ਅਠਾਰਾਂ ਦੇ ਵਿੱਚ ਸਮੁੱਚਾ ਨਾਭੇ ਦਾ ਯੂਥ ਯੂਥ ਅਕਾਲੀ ਦਲ ਪ੍ਰਿੰਸ ਨਾਭਾ ਜੀ ਦੇ ਰਹਿਨਮਾਈ ਹੇਠ ਬਾਈ ਪਰਮਜੀਤ ਸਿੰਘ ਜੀ ਹੋ ਗਏ, ਗੁਰਸ਼ਰਨ ਹੋ ਗਿਆ, ਸਾਰੀ ਰਤੇਸ਼ ਹੋ ਗਿਆ, ਸਾਰੀ ਉਹਨਾਂ ਦੇ ਰਹਿਨਮਾਈ ਹੇਠ ਅੱਜ ਯੂਥ ਇਕੱਠਾ ਕੀਤਾ ਅਤੇ ਸ਼ਰਮਾ ਜੀ ਯੂਥ ਨੂੰ ਲਾਮਬੰਦ ਕਰਨ ਇੱਥੇ ਪਹੁੰਚ ਰਹੇ ਨੇ ਅਤੇ ਉਹਨਾਂ ਦੀਆਂ ਕੀਤੀਆਂ ਹੋਈਆਂ ਪ੍ਰਾਪਤੀਆਂ, ਪਾਰਟੀ ਦੀਆਂ ਕੀਤੀਆਂ ਹੋਈਆਂ ਪ੍ਰਾਪਤੀਆਂ ਯੂਥ ਅਕਾਲੀ ਦਲ ਨੇ ਘਰ ਘਰ ਤੱਕ ਲੈ ਕੇ ਜਾਣੀਆਂ ਨੇ ਅਤੇ ਉਹਦੇ ਬਖੂਬੀ ਮੁਹਿੰਮ ਬਹੁਤ ਵਧੀਆ ਚੱਲ ਰਹੀ ਹੈ। ਚੋਣ 'ਚ ਸ਼ਰਮਾ ਜੀ ਜਿੱਤ ਦੇ ਬਹੁਤ ਕਰੀਬ ਨੇ, ਵੱਡੇ ਫਰਕ ਨਾਲ ਅਸੀਂ ਚੋਣ ਜਿੱਤਣ ਜਾ ਰਹੇ ਹਾਂ।
ਹਾਂਜੀ, ਲਗਾਤਾਰ ਅਸੀਂ ਲੱਗੇ ਹੋਏ ਹਾਂ ਐਨ ਕੇ ਸ਼ਰਮਾ ਦੀ ਕੰਪੇਨ 'ਚ। ਯੂਥ ਨੂੰ ਬਹੁਤ ਉਤਸ਼ਾਹ, ਐਨ ਕੇ ਸ਼ਰਮਾ ਜੀ ਦਿਨੋਂ ਦਿਨ ਜਿੱਤ ਦੇ ਲਈ ਅੱਗੇ ਵਧ ਰਹੇ ਨੇ। ਜਿਹੜੀ ਇਸ ਟਾਈਮ ਪਟਿਆਲਾ ਸੀਟ ਦੀ ਜਿੱਤ ਆ ਉਹ ਐਨ ਕੇ ਸ਼ਰਮਾ ਦੇ ਹੱਕ 'ਚ ਆ ਅਤੇ ਯੂਥ ਹੁੰਮ ਹੁਮਾ ਕੇ ਸਾਥ ਦੇ ਰਿਹਾ। ਇੱਕ ਇਮਾਨਦਾਰ ਭਰੋਸੇਯੋਗ ਇਨਸਾਨ ਨੇ ਐਨ ਕੇ ਸ਼ਰਮਾ ਜੀ, ਜਿਨ੍ਹਾਂ ਦੀ ਇੱਕ ਸਾਫ਼ ਛਵੀ ਆ, ਕਦੇ ਉਹਨਾਂ ਨੇ ਪਾਰਟੀ ਨਹੀਂ ਬਦਲੀ। ਸ਼੍ਰੋਮਣੀ ਅਕਾਲੀ ਦਲ 'ਚ ਉਹਨਾਂ ਨੂੰ ਪੈਂਤੀ ਸਾਲ ਹੋ ਗਏ ਆ, ਲਗਾਤਾਰ ਸ਼੍ਰੋਮਣੀ ਅਕਾਲੀ ਦਲ ਦੀ ਸੇਵਾ ਕਰ ਰਹੇ ਨੇ ਅਤੇ ਇੱਕ ਚੰਗੇ ਇਨਸਾਨ ਨੇ। ਅਤੇ ਬਾਕੀ ਜਿਹੜੇ ਪਾਰਟੀਆਂ ਚੇਂਜ ਕਰਨ ਵਾਲੇ ਸਾਰੇ ਕੈਂਡੀਡੇਟ ਨੇ। ਅਤੇ ਜਿਹੜੀ ਸ਼੍ਰੋਮਣੀ ਅਕਾਲੀ ਦਲ ਆ, ਇਹ ਖੇਤਰੀ ਪਾਰਟੀ ਆ। ਸਾਰੇ ਸਮੁੱਚੇ ਵਰਗ ਨੂੰ ਅਪੀਲ ਆ ਵੀ ਖੇਤਰੀ ਪਾਰਟੀ ਨੂੰ ਵੋਟ ਪਾਓ। ਜੇ ਖੇਤਰੀ ਪਾਰਟੀ ਆਪਣੀ ਰਹੂਗੀ ਤਾਂ ਆਪਣੇ ਹੱਕ ਆਪਾਂ ਅੜ ਕੇ ਮੰਗ ਸਕਦੇ ਹਾਂ। ਜੇ ਖੇਤਰੀ ਪਾਰਟੀ ਆਪਣੀ ਨਹੀਂ ਰਹਿੰਦੀ ਤਾਂ ਲੱਗਦਾ ਆਉਣ ਵਾਲੇ ਸਮੇਂ 'ਚ ਆਪਣੇ ਜਿਹੜਾ ਪੰਜਾਬ ਦਾ ਬਿਲਕੁਲ you youth ਆ ਉਹ ਖਤਮ ਹੋ ਜਾਣਾ ਅਤੇ ਪੰਜਾਬ ਦੇ ਵਿਕਾਸ ਸਾਰੇ ਖਤਮ ਹੋ ਜਾਣਾ, ਕਿਉਂਕਿ ਇੱਕ ਵਿਕਾਸ ਹੀ ਪੰਜਾਬ ਦਾ ਸ਼੍ਰੋਮਣੀ ਅਕਾਲੀ ਦਲ ਨੇ ਕਰਿਆ ਅਤੇ ਸ਼੍ਰੋਮਣੀ ਅਕਾਲੀ ਦਲ ਦੇ ਹੱਕ ਦੇ ਵਿੱਚ ਆਪਾਂ ਹਾਂ ਦਾ ਨਾਅਰਾ ਸਾਰੇ ਰਲ ਕੇ ਮਾਰੀਏ।
ਦੇਖੋ, ਨੌਜਵਾਨਾਂ 'ਚ ਪੂਰਾ ਉਤਸ਼ਾਹ, ਕਿਉਂਕਿ ਇਹੋ ਜਿਹਾ ਕੈਂਡੀਡੇਟ ਅੱਜ ਤੱਕ ਆਪਣੇ ਪਟਿਆਲੇ ਜ਼ਿਲ੍ਹੇ ਨੂੰ ਨਹੀਂ ਮਿਲਿਆ। ਕਿਉਂਕਿ ਆਪਾਂ ਦੇਖਿਆ ਜੇ ਪਿਛਲੇ ਦੌਰ ਨੂੰ ਦੇਖਿਆ ਜਾਵੇ, ਚਾਰ ਸੌ ਆਪਣਾ ਚਾਰ ਵਾਰ ਐਮ ਪੀ ਆਪਾਂ ਪਰਨੀਤ ਕੌਰ ਬਣਾ ਕੇ ਭੇਜੀ, ਇੱਕ ਵਾਰ ਗਾਂਧੀ ਨੂੰ ਭੇਜਿਆ, ਅਤੇ ਆਪਣੇ ਵਿਕਾਸ ਜੇ ਜ਼ਿਲ੍ਹੇ ਦਾ ਦੇਖਿਆ ਜ਼ੀਰੋ ਹੈ। ਉੱਥੇ ਜੇ ਦੇਖਿਆ ਜਾਵੇ ਮੁੱਖ ਮੰਤਰੀ ਵੀ ਘਰ ਦਾ ਸੀ ਆਪਣਾ, ਅਤੇ ਉਹ ਜਦੋਂ ਪੰਜ ਆਪਣਾ ਪਟਿਆਲਾ ਜ਼ਿਲ੍ਹਾ ਦਾ ਨਾਸ ਵੱਜਿਆ ਹੋਵੇ, ਕੋਈ ਉਰੇ ਡਿਵੈਲਪਮੈਂਟ ਨਾ ਹੋਵੇ, ਕੋਈ ਪ੍ਰੋਜੈਕਟ ਨਾ ਹੋਵੇ, ਕੰਪਨੀ ਨਾ ਹੋਵੇ, ਅਤੇ ਇਹ ਤੋਂ ਮਾੜੀ ਹਾਲਾਤ ਕੀ ਹੋ ਸਕਦੇ ਨੇ? ਐਨ ਕੇ ਸ਼ਰਮਾ ਜੀ ਦੇ ਕਿਰਦਾਰ ਆਪਾਂ ਦੇਖਦੇ ਹਾਂ, ਐਨ ਕੇ ਸ਼ਰਮਾ ਜੀ ਬਹੁਤ ਵਧੀਆ ਕਿਰਦਾਰ ਨੇ। ਜੇ ਇਹਦੇ ਮੋਹਾਲੀ ਦੀ ਨੁਹਾਰ ਬਦਲਣ 'ਚ ਸਾਰਿਆਂ ਨਾਲੋਂ ਵੱਡਾ ਹੱਥ ਐਨ ਕੇ ਸ਼ਰਮਾ ਜੀ ਦਾ ਹੈ। ਅਤੇ ਜੇ ਦੇਖਿਆ ਡੇਰਾ ਬਸੀ ਹੋ ਗਿਆ, ਨੇੜੇ ਤੇੜੇ ਦੇ ਸਾਰੇ ਇਲਾਕੇ ਹੋ ਗਏ। ਮੈਂ ਤਾਂ ਇਹੀ ਕਹਿੰਦਾ ਕਿ ਹਲਕਾ ਨਿਵਾਸੀਆਂ ਨੂੰ ਜੇ ਆਪਾਂ ਇਹਨਾਂ ਨੂੰ ਵੱਧ ਤੋਂ ਵੱਧ ਬਹੁਮਤ ਦੇ ਕੇ ਜਿਤਾਉਂਦੇ ਹਾਂ ਤਾਂ ਆਪਣੇ ਏਰੀਆ ਦਾ ਬਹੁਤ ਸੁਧਾਰ ਹੋਊਗਾ। ਬਾਕੀ ਆਪਣੇ ਏਰੀਏ 'ਚ ਜਿੰਨੇ ਡਿਵੈਲਪਮੈਂਟ ਦੇ ਕੰਮ ਰੁਕੇ ਹੋਏ ਨੇ, ਇਹ ਅਕਾਲੀ ਦਲ ਦੀ ਰਹਿਨੁਮਾਈ ਵਿੱਚ ਹੀ ਹੋਣਗੇ। ਇਹ ਕੋਈ ਹੋਰ ਪਾਰਟੀ ਨਹੀਂ ਕਰ ਸਕਦੀ ਹੈਗੀ, ਨਾ ਹੀ ਕਿਸੇ ਦੀ ਕਰਨ ਦੀ ਹਿੰਮਤ ਹੈ, ਕਿਉਂਕਿ ਬਾਕੀ ਸਾਰੇ ਗੱਲਾਂ ਦੇ ਕੜਾਹ ਬਣਾਉਂਦੇ, ਚਾਹੇ ਭਗਵੰਤ ਮਾਨ ਹੋਵੇ, ਚਾਹੇ ਆਪਣਾ ਕੇਜਰੀਵਾਲ ਹੋਵੇ। ਕਿਉਂਕਿ ਭਗਵੰਤ ਮਾਨ ਦੇ ਬਿਆਨ ਹੁੰਦੇ ਸੀ ਕਿ ਜਿਹੜੀ ਆਪਣੀ ਆਪਣੀ ਸਰਕਾਰ ਉਹ ਪਿੰਡਾਂ ਦੀਆਂ ਸੱਥਾਂ ਤੋਂ ਚੱਲਿਆ ਕਰੂਗੀ ਅਤੇ ਅਸੀਂ ਐਮ ਐਸ ਪੀ ਦੇਵਾਂਗੇ, ਸਵਾਮੀਨਾਥਨ ਦੀ ਰਿਪੋਰਟ ਲਾਗੂ ਕਰਾਂਗੇ। ਜਿਹੜੇ ਵਾਅਦੇ ਨੇ ਸਭ ਖੋਖਲੇ ਨੇ, ਕਿਉਂਕਿ ਕਿਸਾਨ ਧਰਨੇ 'ਤੇ ਬੈਠਾ, ਜਦੋਂ ਕੇਜਰੀਵਾਲ ਨੂੰ delhi ਦੇ ਵਿੱਚ ਅਰੈਸਟ ਹੋਇਆ ਅਤੇ ਉੱਥੇ ਜਾ ਕੇ ਇਹ ਵੈਣ ਪਾ ਰਿਹਾ ਅਤੇ ਜਦੋਂ ਕਿਸਾਨ ਬਾਰਡਰ 'ਤੇ ਸ਼ਹੀਦ ਹੋ ਰਹੇ ਸੀ, ਸ਼ਰਲੇ ਵੱਜ ਰਹੇ ਸੀ, ਆਂਸੂ ਗੈਸ ਦੇ ਗੋਲੇ ਵੱਜ ਰਹੇ ਸੀ, ਅਤੇ ਕਿੰਨੇ ਕਿਸਾਨ ਕਿਸਾਨ ਸ਼ਹੀਦ ਹੋਏ, ਸ਼ੁਭਕਰਨ ਸ਼ਹੀਦ ਹੋਇਆ ਆਪਣਾ, ਅਤੇ ਉਦੋਂ ਇਹਦੇ ਹੰਝੂ ਕਿੱਥੇ ਗਏ ਹੋਏ ਸੀ? ਮੈਂ ਇਹੀ ਲੋਕਾਂ ਨੂੰ ਅਪੀਲ ਕਰਨਾ ਚਾਹੂੰਗਾ ਕਿ ਯੂਥ 'ਚ ਅੱਜ ਕੱਲ੍ਹ ਭਾਰੀ ਉਤਸ਼ਾਹ ਹੈ ਅਤੇ ਅਕਾਲੀ ਦਲ ਨੂੰ ਸਮਰਥਨ ਕਰਦੇ ਨੇ। ਆਪਣੇ ਉਹਦੇ ਪਹੁੰਚੇ ਨੇ ਜ਼ਿਲ੍ਹਾ ਪਟਿਆਲਾ ਦੇ ਪ੍ਰਧਾਨ ਅੰਮ੍ਰਿਤਪਾਲ ਲੰਗ ਜੀ ਇੱਥੇ ਪਹੁੰਚੇ ਨੇ, ਅਤੇ ਇਹਨਾਂ ਦੀ ਰਹਿਨੁਮਾਈ ਵਿੱਚ ਆਪਾਂ ਇਕੱਠ ਲੈ ਕੇ ਅਤੇ ਆਪਣੇ ਹੁਣ ਮੀਟਿੰਗ 'ਤੇ ਜਾਵਾਂਗੇ ਅਤੇ ਐਨ ਕੇ ਸ਼ਰਮਾ ਜੀ ਨੂੰ ਪੂਰੇ ਬਹੁਮਤ ਨਾਲ ਆਪਾਂ ਜਿਤਾ ਕੇ ਤੋਰਾਂਗੇ ਆਪਣੇ।
ਜਿਹੜੇ ਮੁੰਡੇ ਅੱਜ ਕੱਲ੍ਹ ਕਰ ਰਹੇ ਨੇ ਨੌਜਵਾਨ, ਉਹਨਾਂ ਨੂੰ ਮੋਟੀਵੇਟ ਕਰ ਰਹੇ ਹਾਂ। ਅਕਾਲੀ ਦਲ ਵੱਲੋਂ ਸਪੋਰਟ ਹੋਊਗੀ ਅਤੇ ਉਹਨਾਂ ਨੂੰ ਨਸ਼ਿਆਂ ਤੋਂ ਦੂਰ ਰੱਖਿਆ ਜਾਊਗਾ ਜੀ, ਉਹਨਾਂ ਦੀ ਸਾਰੀ ਹੈਲਪ ਕੀਤੀ ਜਾਊਗੀ। ਤਾਂ ਆਪਣੇ ਇੱਥੇ ਵੀ ਮਤਲਬ ਆਹ ਖੜ੍ਹੇ ਨੇ ਪ੍ਰੈਜ਼ੀਡੈਂਟ ਜੀ। ਲੜਾਈਆਂ ਵੱਲੋਂ ਬਚਾਇਆ ਜਾਊਗਾ, ਜੋ ਸੁਧਾਰ ਆਉਣਗੇ ਤਾਂ ਬਹੁਤ ਵਧੀਆ ਹੋਊਗਾ ਜੀ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।